ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਖੀ ਸਰਵਣ ਕਰਦੇ ਹਾਂ ਕਿਵੇਂ ਭਾਈ ਪਾਰੋ ਜੀ ਪਰਲੋਕ ਗਮਨ ਕਰਦੇ ਹਨ। ਇੱਕ ਦਿਨ ਸੁੱਖਾਂ ਦੇ ਭੰਡਾਰ ਸ੍ਰੀ ਗੁਰੂ ਅਮਰਦਾਸ ਜੀ ਇਕੱਲੇ ਬੈਠੇ ਹੋਏ ਸਨ। ਆਪਣੇ ਪਾਸ ਭਾਈ ਪਾਰੋ ਨੂੰ ਬੁਲਾਉਣਾ ਕੀਤਾ, ਜਿਸ ਦੀ ਅਵਸਥਾ ਪਰਮਹੰਸ ਸਮਾਨ ਸੀ। ਜੋ ਇੱਕ ਹੋ ਰਹੇ ਹਨ, ਉਹਨਾਂ ਨੂੰ ਵੇਖ-ਵੇਖ ਅਨੁਭਵ ਕਰਦਾ ਸੀ, ਜਿਵੇਂ ਪਾਣੀ ਅਤੇ ਦੁੱਧ ਇੱਕ ਹੋ ਜਾਂਦੇ ਹਨ, ਪਰ ਹੰਸ ਦੋਹਾਂ ਨੂੰ ਵੱਖ-ਵੱਖ ਕਰ ਦਿੰਦਾ ਹੈ। ਉਸ ਦੀ ਬਿਰਤੀ ਸਦਾ ਹੀ ਚੌਥੇ ਪਦ ਵਿੱਚ ਸਥਿਤ ਰਹਿੰਦੀ ਸੀ। ਉਸ ਨੂੰ ਆਪਣੇ ਪਾਸ ਬੁਲਾ ਕੇ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਆਖਿਆ, ਮੇਰੇ ਮਨ ਵਿੱਚ ਹੁਣ ਇਸ ਤਰ੍ਹਾਂ ਆਉਂਦੀ ਹੈ ਕਿ ਗੁਰਤਾ ਗੱਦੀ ਤੇ ਆਪ ਜੀ ਨੂੰ ਬਿਠਾ ਦਿੱਤਾ ਜਾਵੇ। ਪਰਮਹੰਸ ਮੇਰਾ ਹੀ ਰੂਪ ਹੈ। ਭਾਵ ਭਾਈ ਪਾਰੋ ਜੀ ਨੂੰ ਗੁਰੂ ਅਮਰਦਾਸ ਜੀ ਨੇ ਆਖਣਾ ਕੀਤਾ, ਆਪ ਜੀ ਬਹੁਤ ਉੱਚੀ ਅਵਸਥਾ ਵਿੱਚ ਰਹਿੰਦੇ ਹੋ। ਆਪ ਜੀ ਨੂੰ ਜਗਤ ਦੀ ਗੁਰਿਆਈ ਬਖਸ਼ਣਾ ਚਾਹੁੰਦਾ ਹਾਂ। ਸਮੂਹ ਲੋਕਾਂ ਦਾ ਆਪ ਜੀ ਉਧਾਰ ਕਰਨਾ ਕਰੋ। ਜਗਤ ਵਿੱਚ ਵਿਸ਼ੇਸ਼ ਭਗਤੀ ਦਾ ਵਿਸਥਾਰ ਕਰੋ। ਇਸ ਪਰਉਪਕਾਰੀ ਕਾਰ ਨੂੰ ਕਰਨਾ ਕਰੋ। ਭਾਈ ਪਾਰੋ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ। ਆਖਣ ਲੱਗਾ, ਸ਼ਰਨ ਦੇਵੋ, ਸ਼ਰਨ ਦੇਵੋ। ਮੁਖ ਤੋਂ ਇਹ ਬਚਨ ਆਖਣੇ ਕੀਤੇ, ਪ੍ਰਭੂ ਦੀ ਗੁਰਸਿੱਖੀ ਮੈਨੂੰ ਚੰਗੀ ਲੱਗਦੀ ਹੈ। ਭਾਈ ਪਾਰੋ ਜੀ ਕਹਿਣ ਲੱਗੇ, ਗੁਰਿਆਈ ਕੇਵਲ ਸਤਿਗੁਰੂ ਜੀ ਨੂੰ ਹੀ ਸ਼ੋਭਦੀ ਹੈ। ਸਤਿਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਇਸ ਤਰ੍ਹਾਂ ਕਹਿ ਕੇ ਗੁਰੂ ਜੀ ਦੇ ਚਰਨ ਹੱਥਾਂ ਨਾਲ ਫੜ ਲਏ ਅਤੇ ਆਖਿਆ, ਕਿਰਪਾ ਕਰਕੇ ਮੈਨੂੰ ਬਖਸ਼ ਲਵੋ, ਮੈਂ ਤੁਹਾਡੀ ਆਗਿਆ ਮੋੜੀ ਹੈ। ਇਹ ਸੁਣ ਕੇ ਗੁਰੂ ਅਮਰਦਾਸ ਜੀ ਨੇ ਆਖਿਆ, ਜੇ ਤੁਹਾਡਾ ਮਨ ਸਿੱਖ ਬਣੇ ਰਹਿਣ ਲਈ ਹੀ ਮੰਨਦਾ ਹੈ, ਹੁਣ ਆਪਣੇ ਘਰ ਚਲੇ ਜਾਵੋ, ਸਰੀਰ ਛੱਡ ਦੇਵੋ ਅਤੇ ਦੇਰ ਨਾ ਲਾਵੋ। ਸਹਿਜ ਸੁਭਾਏ ਬਚਨ ਕਰ ਦਿੱਤਾ, ਮੇਰੇ ਚਰਨਾਂ ਨਾਲ ਤੇਰੀ ਪ੍ਰੀਤ ਹੈ। ਹੇ ਸਿੱਖ ਮਿੱਤਰ, ਮੇਰੇ ਵਿੱਚ ਹੀ ਆ ਕੇ ਮਿਲ ਜਾਵੋ। ਇਹ ਬਚਨ ਕਰਨੇ ਕੀਤੇ। ਧੀਰਜਵਾਨ ਸਤਿਗੁਰੂ ਗੁਰੂ ਅਮਰਦਾਸ ਜੀ ਕਹਿਣ ਲੱਗੇ, ਤੇਰੇ ਸਹਿਤ ਮੈਂ ਆਪਣੇ ਦੂਸਰੇ ਸਰੀਰ ਨੂੰ ਲੈ ਕੇ ਜੱਗ ਵਿੱਚ ਪ੍ਰਵੇਸ਼ਾਂਗਾ। ਸਿੱਖਾਂ ਵਾਸਤੇ ਜੱਗ ਵਿੱਚ ਅਨੇਕ ਕਾਰਜ ਕਰਾਂਗਾ, ਸੰਤਾਂ ਦਾ ਉਧਾਰ ਕਰਾਂਗਾ ਤੇ ਦੁਸ਼ਟਾਂ ਦਾ ਨਾਸ਼ ਕਰਾਂਗਾ। ਇਹ ਆਗਿਆ ਸੁਣ ਕੇ ਭਾਈ ਪਾਰੋ ਨੇ ਦੋਵੇਂ ਹੱਥ ਜੋੜ ਹਿਰਦੇ ਵਿੱਚ ਆਨੰਦਮਈ ਹੋ ਕੇ ਬੰਦਨਾ ਕੀਤੀ ਅਤੇ ਆਪਣੇ ਘਰ ਵੱਲ ਚੱਲ ਪਿਆ। ਝੱਟ ਆਪਣੇ ਘਰ ਪਹੁੰਚ ਗਿਆ, ਜਿਹੜਾ ਭਾਈ ਪਾਰੋ ਇੱਕ ਵੱਡਾ ਅਧਿਕਾਰੀ ਦਿਖਾਈ ਦੇ ਰਿਹਾ ਸੀ। ਘਰ ਜਾ ਕੇ ਉਸ ਘਰ ਦੀਆਂ ਸਾਰੀਆਂ ਵਸਤਾਂ ਅਤੇ ਹੋਰ ਸਾਜੋ ਸਮਾਨ ਸਾਰਾ ਪਿੰਡ ਦੇ ਵਿੱਚ ਵੰਡ ਦਿੱਤਾ। ਜੋ ਉਸ ਕੋਲ ਘੋੜੀ ਸੀ, ਵਸਤਰ ਸਨ, ਧਨ ਰੱਖਿਆ ਹੋਇਆ ਸੀ, ਮਨੁੱਖਾਂ ਦੇ ਸਮੂਹ ਨੂੰ ਉਸ ਨੇ ਢੰਡੋਰਾ ਫੇਰ ਦਿੱਤਾ। ਪਿੰਡ ਵਿੱਚ ਆਖਣਾ ਕੀਤਾ, ਇਹ ਵਸਤਾਂ ਗੁਰੂ ਜੀ ਦੀਆਂ ਹਨ, ਉਹਨਾਂ ਨੂੰ ਪਹੁੰਚਾ ਦੇਣੀਆਂ। ਇਸ ਤਰ੍ਹਾਂ ਸਾਰਿਆਂ ਦੇ ਵੇਖਦਿਆਂ ਹੀ ਭਾਈ ਪਾਰੋ ਨੇ ਸਰੀਰ ਛੱਡ ਦਿੱਤਾ, ਜਿਵੇਂ ਹਾਥੀ ਬੜੀ ਆਸਾਨੀ ਨਾਲ ਫੁੱਲਾਂ ਦਾ ਹਾਰ ਲਾਹ ਦਿੰਦਾ ਹੈ। ਜਿਸ ਤਰ੍ਹਾਂ ਜਥਾਯੋਗ ਚਾਹੀਦਾ ਸੀ, ਸਾਰਿਆਂ ਲੋਕਾਂ ਨੇ ਮਿਲ ਕੇ ਉਸ ਦਾ ਸੰਸਕਾਰ ਕਰ ਦਿੱਤਾ। ਫਿਰ ਡੱਲੇ ਤੋਂ ਇੱਕ ਮਨੁੱਖ ਆਇਆ ਅਤੇ ਉਸ ਨੇ ਭਾਈ ਪਾਰੋ ਦੇ ਪਰਲੋਕ ਚਲੇ ਜਾਣ ਦੀ ਖਬਰ ਸੁਣਾਈ। ਉਹ ਸਾਰੇ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਸਨ। ਭਾਈ ਪਾਰੋ ਦੇ ਅਨੇਕ ਗੁਣਾਂ ਨੂੰ ਯਾਦ ਕਰਦੇ ਸਨ। ਕੋਮਲਤਾ, ਪ੍ਰਸੰਨਤਾ ਅਤੇ ਚੰਗੀ ਭਾਵਨਾ ਵਿੱਚ ਉਸ ਵਰਗਾ ਕੋਈ ਨਹੀਂ ਸੀ। ਮਨ ਦੇ ਵੈਰੀਆਂ ਨੂੰ ਜਿੱਤਣ ਵਾਲਾ ਵੱਡਾ ਯੋਧਾ ਸੀ। ਬ੍ਰਿਛ ਵਾਂਗ ਉਹ ਪਰਉਪਕਾਰੀ ਸੀ। ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ, ਉਹ ਆਨੰਦ ਦੇ ਸਾਗਰ ਵਿੱਚ ਸਮਾ ਗਿਆ ਹੈ। ਅਜਿਹੇ ਮਨੁੱਖ ਅਫਸੋਸ ਲਾਇਕ ਨਹੀਂ ਹੁੰਦੇ, ਜਿਹੜੇ ਬ੍ਰਹਮ ਗਿਆਨ ਨਾਲ ਜੁੜ ਗਏ ਹਨ। ਜਿਨ੍ਹਾਂ ਮਨੁੱਖਾਂ ਨੇ ਆਪਣਾ ਜਨਮ ਵਿਸ਼ਿਆਂ ਵਿੱਚ ਲੱਗ ਕੇ ਗਵਾ ਲਿਆ, ਜਿਨ੍ਹਾਂ ਕਦੀ ਵੀ ਗੁਰੂ ਜੀ ਦੇ ਸ਼ਬਦ ਨੂੰ ਨਹੀਂ ਸੁਣਿਆ ਹੈ, ਸਤ ਸੰਗਤ ਵਿੱਚ ਸ਼ਾਮਲ ਹੋ ਕੇ ਕਦੀ ਸਤਿਨਾਮ ਦਾ ਜਾਪ ਨਹੀਂ ਜਪਿਆ ਹੈ, ਜਿਹੜੇ ਮਨੁੱਖ ਜਿਹੜੇ ਗੁਰੂ ਪੂਜਾ ਵਿੱਚ ਤਤਪਰ ਨਹੀਂ ਹਨ, ਸਾਰਿਆਂ ਦੇ ਵਿਚਾਰਨ ਯੋਗ ਹਨ। ਗੁਰੂ ਜੀ ਨੇ ਆਖਿਆ, ਇਹ ਸ਼ਬਦ ਕਹਿ ਕੇ ਆਪਣੇ ਸੇਵਕਾਂ ਨੂੰ ਧੀਰਜ ਦੇਣਾ ਕੀਤਾ, ਜੋ ਮਨ ਵਿੱਚ ਸਦਾ ਦੀਨ ਰਹਿੰਦਾ ਸੀ ਅਤੇ ਜਿਸ ਦੇ ਹਿਰਦੇ ਵਿੱਚ ਨਿਪੁੰਨ ਪ੍ਰੇਮ ਸੀ, ਸਭ ਸਿੱਖਾਂ ਪਾਸੋਂ ਪ੍ਰਸੰਨਤਾ ਪ੍ਰਾਪਤ ਕੀਤੀ ਸੀ ਅਤੇ ਜਿਸ ਪ੍ਰੇਮ ਵਿੱਚ ਆਪਣਾ ਮਨ ਲੀਨ ਕੀਤਾ ਸੀ, ਮੋਹਰੀ ਨਾਂ ਦੇ ਆਪਣੇ ਛੋਟੇ ਪੁੱਤਰ ਨੂੰ ਕਸ਼ਟਾਂ ਦਾ ਨਾਸ਼ ਕਰਨ ਵਾਲੇ ਭਾਵ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਆਪਣੇ ਪਾਸ ਬੁਲਾਉਣਾ ਕੀਤਾ। ਉਸਨੇ ਆ ਕੇ ਚਰਨਾਂ ਤੇ ਬੰਦਨਾ ਕੀਤੀ, ਜਿਹੜਾ ਸਦਾ ਆਪਣੇ ਗੁਰੂ ਪਿਤਾ ਜੀ ਪ੍ਰਸੰਨਤਾ ਚਾਹੁੰਦਾ ਸੀ। ਆਪਣੇ ਪੁੱਤਰ ਨੂੰ ਸਾਹਮਣੇ ਖੜਾ ਵੇਖ ਕੇ ਨਾਲ ਛੇ ਸਿੱਖ ਦੇ ਦਿੱਤੇ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ, ਭਾਈ ਪਾਰੋ ਪਰਮਹੰਸ ਮੇਰਾ ਪਿਆਰਾ ਸਿੱਖ ਸੀ। ਉਸ ਨੇ ਬੜੀ ਆਸਾਨੀ ਨਾਲ ਆਪਣਾ ਸਰੀਰ ਤਿਆਗ ਦਿੱਤਾ ਸੀ। ਹੁਣ ਤੁਸੀਂ ਡੱਲੇ ਪਿੰਡ ਵਿੱਚ ਜਾਵੋ ਅਤੇ ਸਭ ਲੋਕਾਂ ਨੂੰ ਜਾ ਕੇ ਪ੍ਰਸੰਨ ਕਰੋ। ਇਹ ਸੁਣ ਕੇ ਮੋਹਰੀ ਤਿਆਰ ਹੋ ਗਿਆ ਅਤੇ ਪਿਤਾ ਜੀ ਨੂੰ ਬੰਦਨਾ ਕਰਕੇ ਘੋੜੇ ਤੇ ਸਵਾਰ ਹੋ ਗਿਆ। ਛੇ ਸਿੱਖਾਂ ਨੂੰ ਆਪਣੇ ਨਾਲ ਲਿਆ, ਹੋਰ ਕੁਝ ਸੇਵਕਾਂ ਨੂੰ ਵੀ ਬੁਲਾ ਕੇ ਨਾਲ ਰਲਾ ਲਿਆ। ਪੈਂਡਾ ਮੁੱਕਾ ਅਤੇ ਡੱਲੇ ਪਿੰਡ ਪਹੁੰਚ ਗਏ ਅਤੇ ਭਾਈ ਪਾਰੋ ਦੇ ਘਰ ਚਲੇ ਗਏ। ਸਾਰੇ ਲੋਕਾਂ ਨੇ ਉੱਠ ਕੇ ਸਨਮਾਨ ਕੀਤਾ, ਦੋਵੇਂ ਹੱਥ ਜੋੜ ਕੇ ਚਰਨ ਬੰਦਨਾ ਕੀਤੀ। ਉਹ ਸਾਰਿਆਂ ਦੇ ਵਿੱਚ ਜਾ ਕੇ ਬੈਠ ਗਏ ਅਤੇ ਸਾਰਿਆਂ ਪਾਸੋਂ ਸੁੱਖ ਸਾਂਦ ਪੁੱਛੀ। ਸਾਰੇ ਭਾਈ ਪਾਰੋ ਦੀ ਸ਼ਲਾਘਾ ਕਰ ਰਹੇ ਸਨ। ਆਖਦੇ ਸਨ, ਉਹਨਾਂ ਵਰਗਾ ਕੋਈ ਦੂ ਹੋਰ ਨਹੀਂ ਹੈ। ਕੁੱਲ ਦੇ ਦੀਪਕ ਨੇ ਆਪਣੇ ਵੰਸ਼ ਦਾ ਉਧਾਰ ਕਰ ਦਿੱਤਾ ਹੈ, ਭਾਵ ਸਰੀਰ ਛੱਡ ਕੇ ਅੰਤ ਪਰਲੋਕ ਚਲੇ ਗਏ ਹਨ। ਮੋਹਰੀ ਪਾਸੋਂ ਸੁਣ ਕੇ ਸਾਰਿਆਂ ਨੇ ਸੁੱਖ ਪਾਇਆ ਅਤੇ ਸਾਰਿਆਂ ਨੇ ਹੱਥ ਜੋੜ ਕੇ ਆਖਿਆ, ਹੇ ਸਤਿਗੁਰੂ ਜੀ ਦੇ ਪੁੱਤਰ, ਸੁਣੋ, ਜਿਵੇਂ ਉਸਨੇ ਕੀਤਾ ਹੈ, ਯੋਗ ਸਮਝ ਕੇ ਉਸਨੇ ਆਪਣਾ ਸਭ ਕੁਝ ਵੰਡ ਦਿੱਤਾ ਹੈ। ਸਤਿਗੁਰੂ ਜੀ ਨੂੰ ਅਰਪਣ ਕਰਨ ਵਾਸਤੇ ਜਾਣ ਕੇ ਚਤੁਰ ਭਾਈ ਪਾਰੋ ਨੇ ਤਿੰਨ ਵਸਤਾਂ ਰੱਖ ਲਈਆਂ ਹਨ, ਜਿਸ ਦੀ ਬਿਰਤੀ ਹੁਣ ਪ੍ਰਭੂ ਵਿੱਚ ਲੀਨ ਹੋ ਗਈ ਹੈ ਅਤੇ ਜਿਹੜੀ ਪ੍ਰਭੂ ਦੇ ਆਨੰਦ ਵਿੱਚ ਮਗਨ ਹੋਈ ਹੋਰ ਕਿਧਰੇ ਨਹੀਂ ਜਾਂਦੀ ਸੀ। ਉਹਨਾਂ ਦੀ ਇੱਕ ਸੁੰਦਰ, ਚੰਚਲ, ਬਲਵਾਨ, ਸ੍ਰੇਸ਼ਟ ਰੰਗ ਵਾਲੀ ਘੋੜੀ ਸਾਰਿਆਂ ਵਿੱਚ ਮਸ਼ਹੂਰ ਹੈ, ਜਿਸ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦੀ। ਉਸ ਨੂੰ ਹੋਰ ਸਤਿਗੁਰੂ ਜੀ ਵਾਸਤੇ ਰੱਖ ਗਏ ਹਨ। ਬਹੁਮੁੱਲੇ ਕੋਮਲ ਵਸਤਰ ਹਨ, ਜਿਹੜੇ ਗੁਰੂ ਜੀ ਯੋਗ ਪਹਿਨਣੇ ਉਚਿਤ ਸਮਝੇ ਹਨ। ਕੁਝ ਧਨ ਇਕੱਠਾ ਕਰਕੇ ਰੱਖਿਆ ਹੈ। ਇਹ ਤਿੰਨ ਵਸਤਾਂ ਸਾਡੇ ਪਾਸ ਛੱਡ ਗਏ ਹਨ। ਇਸ ਤਰ੍ਹਾਂ ਕਰਕੇ ਉਸ ਆਪਣਾ ਸਰੀਰ ਛੱਡ ਦਿੱਤਾ ਹੈ।
ਇਹ ਸੁਣ ਕੇ ਰਾਤ ਭਾਈ ਪਾਰੋ ਦੇ ਘਰ ਹੀ ਗੁਰੂ ਜੀ ਦੇ ਪੁੱਤਰ ਠਹਿਰ ਗਏ ਅਤੇ ਭਾਈ ਪਾਰੋ ਦੇ ਗੁਣਾਂ ਦਾ ਵਰਣਨ ਕਰਦੇ ਰਹੇ। ਜਦ ਸਵੇਰ ਹੋਈ ਤਾਂ ਸਭ ਨੇ ਇਸ਼ਨਾਨ ਕੀਤਾ ਅਤੇ ਵਿਦਾ ਹੋ ਕੇ ਗੋਇੰਦਵਾਲ ਸਾਹਿਬ ਚੱਲ ਪਏ। ਹੋਰ ਸਿੱਖਾਂ ਨੇ ਇਕੱਠੇ ਹੋ ਕੇ ਬਾਬੇ ਮੋਹਰੀ ਜੀ ਦੀ ਗੁਰੂ ਸਮਾਨ ਮਨ ਭਾਉਂਦੀ ਪੂਜਾ ਕੀਤੀ, ਸਮਰੱਥਾ ਅਨੁਸਾਰ ਭੇਟਾ ਚੜ੍ਹਾਈਆਂ ਅਤੇ ਵਿਦਾ ਕਰਨ ਵਾਸਤੇ ਕਾਫੀ ਦੂਰ ਤੱਕ ਨਾਲ ਚੱਲ ਕੇ ਆਏ। ਜਦ ਬਾਬੇ ਮੋਹਰੀ ਜੀ ਨੇ ਆ ਕੇ ਨਗਰ ਵਿੱਚ ਪ੍ਰਵੇਸ਼ ਕੀਤਾ ਤਾਂ ਉਸ ਵਿਸ਼ੇਸ਼ ਤੌਰ ਤੇ ਸਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕੀਤੀ, ਭਾਵ ਸ੍ਰੀ ਗੁਰੂ ਅਮਰਦਾਸ ਜੀ ਦੇ ਆ ਕੇ ਬੰਦਨਾ ਕੀਤੀ। ਭਾਈ ਪਾਰੋ ਦੀ ਸਾਰੀ ਕਥਾ ਸੁਣਾਈ। ਧਨ, ਕੱਪੜੇ ਅਤੇ ਘੋੜੀ ਅੱਗੇ ਲਿਆ ਕੇ ਗੁਰੂ ਜੀ ਨੂੰ ਵਿਖਾਏ ਅਤੇ ਉਹਨਾਂ ਨੇ ਆਖਣਾ ਕੀਤਾ, ਇਹ ਤਿੰਨ ਵਸਤਾਂ ਉਹਨਾਂ ਨੇ ਨਜ਼ਰਾਨੇ ਵਜੋਂ ਆਪ ਜੀ ਨੂੰ ਭੇਟਾਂ ਵਜੋਂ ਰੱਖੀਆਂ ਸਨ। ਜਦ ਗੁਰੂ ਜੀ ਨੇ ਇਹ ਨਜ਼ਰਾਨੇ ਵੇਖੇ ਤਾਂ ਉਹਨਾਂ ਉਸ ਸਮੇਂ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ। ਸ਼੍ਰੀ ਰਾਮਦਾਸ ਨੂੰ ਉਹਨਾਂ ਹੱਕਦਾਰ ਜਾਣਿਆ, ਇਸ ਲਈ ਤਿੰਨੇ ਵਸਤਾਂ ਉਹਨਾਂ ਨੂੰ ਸੌਂਪ ਦਿੱਤੀਆਂ। ਪਰਮ ਪ੍ਰੇਮ ਨਾਲ ਗੁਰੂ ਜੀ ਨੇ ਫਰਮਾਇਆ, ਇਹ ਵਸਤਾਂ ਭਾਈ ਪਾਰੋ ਨੇ ਮੈਨੂੰ ਭੇਟ ਕੀਤੀਆਂ ਹਨ, ਉਹ ਮੈਂ ਤੁਹਾਨੂੰ ਬਖਸ਼ ਦਿੱਤੀਆਂ ਹਨ। ਇਹਨਾਂ ਅਮੋਲਕ ਵਸਤਾਂ ਨੂੰ ਕਬੂਲ ਕਰੋ। ਚੰਚਲ ਘੋੜੀ ਸੁੰਦਰ ਅੰਗਾਂ ਵਾਲੀ ਹੈ, ਬਹੁਤ ਬਲਵਾਨ ਹੈ ਅਤੇ ਗੁਣਾਂ ਦੇ ਸਮੂਹ ਦਾ ਘਰ ਹੈ। ਹੋਰ ਕਿਸੇ ਨੂੰ ਨਾ ਦੇਵੋ, ਇਸ ਤੇ ਆਪ ਆਪਣੀ ਸਵਾਰੀ ਕਰੋ। ਇਹ ਸੁੰਦਰ ਕੱਪੜੇ ਹਨ ਜੋ ਇਹਨਾਂ ਨੂੰ ਆਪ ਜੀ ਪਹਿਨਣਾ ਕਰੋ। ਜਿੱਥੇ ਵੀ ਤੁਹਾਡਾ ਜੀ ਕਰੇ ਇਹ ਧਨ ਖਰਚੋ, ਉਸ ਉੱਤੇ ਕਿਸੇ ਹੋਰ ਦਾ ਅਧਿਕਾਰ ਨਹੀਂ ਹੈ। ਸ਼੍ਰੀ ਰਾਮਦਾਸ ਜੀ ਨੇ ਤਿੰਨ ਵਸਤਾਂ ਲੈ ਕੇ ਸਨਿਮਰ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕੀਤੀ ਅਤੇ ਗੁਰੂ ਜੀ ਦੀ ਪ੍ਰਸੰਨਤਾ ਜਾਣ ਕੇ ਆਨੰਦਮਈ ਹੋ ਗਏ। ਪ੍ਰੇਮ ਦੇ ਮੂਲ ਭਾਵ ਗੁਰੂ ਜੀ ਨੂੰ ਗੰਭੀਰ ਵੇਖ ਕੇ ਪ੍ਰਭ ਦਿਨ ਅਤ ਆਗਿਆ ਅਨੁਸਾਰ ਹੋ ਰਹੇ ਸਨ। ਜਦ ਨਾ ਜਰੇ ਜਾਣ ਨੂੰ ਵੀ ਜਰਨ ਦੇ ਆਦਿ ਗੁਣ ਵੇਖੇ ਤਾਂ ਨਿਮਰਤਾ ਸਹਿਤ ਬਹੁਤ ਸੇਵਾ ਕਰਦੇ ਹਨ। ਗੁਰੂ ਜੀ ਬਖਸ਼ਿਸ਼ਾਂ ਬਖਸ਼ ਕੇ ਨਿਹਾਲ ਕਰ ਰਹੇ ਹਨ ਅਤੇ ਸੰਗਤ ਸਦਾ ਚਾਰ ਚੁਫੇਰੇ ਰਹਿੰਦੀ ਸੀ। ਸਿੱਖ ਜਿਹੜੀ ਵੀ ਕਾਮਨਾ ਕਰਦੇ ਸਨ ਪੂਰੀ ਹੁੰਦੀ ਸੀ। ਗੁਰੂ ਜੀ ਦੇ ਚਰਨ ਦਰਸ਼ਨ ਕਰਕੇ ਉਹ ਨਾਮ ਦਾ ਸਿਮਰਨ ਕਰਦੇ ਸਨ।
ਗੋਇੰਦਵਾਲ ਵਿੱਚ ਬਹੁਤ ਭੀੜ ਰਹਿੰਦੀ ਸੀ। ਸਾਰੇ ਸੰਸਾਰਕ ਜੰਜਾਲਾਂ ਨੂੰ ਛੱਡ ਕੇ ਮੁਕਤੀ ਪ੍ਰਾਪਤ ਕਰ ਚਾਹੁੰਦੇ ਸਨ। ਜਿਸ ਉੱਤੇ ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਪੈ ਜਾਂਦੀ ਸੀ, ਉਹ ਮਨੁੱਖ ਚਾਰ ਪਦਾਰਥ ਧਨ, ਧਰਮ, ਦੌਲਤ, ਕਾਮਯਾਬੀ ਅਤੇ ਮੋਖ ਪਾ ਲੈਂਦਾ ਸੀ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।